ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਉਲਝਾਤਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਆਪਾਂ ਵੈਸੇ ਹੈ ਨਾ ਐਡੀਟਿੰਗ ਟਾਈਮ ਕਈ ਵਾਰ ਨਹੀਂ ਟਾਈਮ ਲੱਗਦਾ ਹੁੰਦਾ, ਪ੍ਰਾਈਸ ਵਗੈਰਾ ਇਹਨਾਂ ਦਾ ਕੋਈ ਨਹੀਂ ਪ੍ਰੋਪਰ ਮੈਂਸ਼ਨ ਕਰਾਂਗੇ। ਕੋਸ਼ਿਸ਼ ਕਰਾਂਗੇ ਵੀ ਡੇਟ ਵੀ ਪਾਈਏ ਉੱਪਰ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਡੇਟ ਪਾਇਆ ਕਰੋ ਉੱਪਰ, ਕਈ ਵਾਰ ਹਨਾ ਪੁਰਾਣੀ ਵੀਡੀਓ ਹੁੰਦੀ ਹੈ, ਫਿਰ ਉਹ ਪ੍ਰਿੰਟ ਨਹੀਂ ਨਾ ਮਿਲਦੇ। ਅਸੀਂ ਕੋਸ਼ਿਸ਼ ਕਰਾਂਗੇ ਐਡੀਟਿੰਗ ਟਾਈਮ ਧਿਆਨ ਰੱਖਾਂਗੇ ਵੀ ਡੇਟ ਪਾਈਏ। ਤੇ ਆਪਾਂ ਜਿਹੜੇ ਅੱਜ ਸੂਟ ਦਿਖਾਉਣੇ ਨੇ ਜੀ, ਇਹ ਪਿਓਰ ਕਾਟਨ ਦੇ ਸੂਟ ਰਹਿਣਗੇ, ਸਿਰਫ ਛੇ ਸੌ ਪ੍ਰਾਈਸ ਰਹੂਗਾ ਇਹਨਾਂ ਦਾ। ਇਹ ਉਹ ਵਾਲੀ ਕਾਟਨ ਨਹੀਂ ਹੈਗੀ ਜੀ, ਬਾਜ਼ਾਰ 'ਚ ਚਾਰ ਚਾਰ ਸੌ ਦੇ ਪਏ ਨੇ, ਵਧੀਆ ਵਾਲੀ ਕਾਟਨ ਹੈ ਜੀ ਇਹ। ਪਿਓਰ ਕਾਟਨ ਦੇ ਸੂਟ ਹੋਣਗੇ, ਆਲ ਓਵਰ ਸੂਟ ਨੇ, ਛੇ ਸੌ ਪ੍ਰਾਈਸ ਉਹਨਾਂ ਦੇ। ਤੁਹਾਨੂੰ ਪ੍ਰਿੰਟ ਜਿਹੜੇ ਦਿਖਾਉਣੇ ਸ਼ੁਰੂ ਕਰਦੇ ਆ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤੇ ਵੀਡੀਓ ਨੂੰ ਪਲੀਜ਼ ਲਾਸਟ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰਿਓ। ਪੂਰੀ ਡਿਟੇਲ ਹੈ ਜਿਹੜੀ ਤੁਹਾਨੂੰ ਵੀਡੀਓ 'ਚ ਦਿੱਤੀ ਜਾਂਦੀ ਹੈ, ਕਿਵੇਂ ਦਾ ਸਟੱਫ ਹੈ, ਕਿਵੇਂ ਇਹਦੇ ਨਾਲ ਦੁਪੱਟਾ ਰੈਡੀ ਹੁੰਦਾ ਤੇ ਕਿਵੇਂ ਵਿਦਆਊਟ ਲਾਈਨਿੰਗ ਸਟਿਚ ਹੋਊ ਜਾਂ ਵਿਦਆਊਟ ਵਿਦ ਲਾਈਨਿੰਗ ਸਟਿਚ ਹੋਊ। ਵਿਦਆਊਟ ਲਾਈਨਿੰਗ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ ਸੂਟ ਤੇ ਵਿਦ ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਉਹ ਤੁਹਾਡੀ ਇੱਛਾ, ਜਿਵੇਂ ਤੁਸੀਂ ਬਾਈ ਕਰਨਾ ਹੈ ਕਰ ਸਕਦੇ ਹੋ। ਪਹਿਲਾ ਪ੍ਰਿੰਟ ਤੁਹਾਨੂੰ ਇਹ ਦਿਖਾ ਦਈਏ ਜੀ। ਮੋਸਟਲੀ ਕੀ ਹੁੰਦਾ, ਜਿਹੜੇ ਜਿਹੜੇ ਮੈਂ ਸੂਟ ਆਪਣੇ ਵਾਸਤੇ ਲੈ ਕੇ ਆਉਣੀ ਹੁੰਦੀ ਆ, ਉਹ ਮੇਰੇ ਸਭ ਤੋਂ ਪਹਿਲੀਆਂ 'ਚ ਹੀ ਨਿਕਲ ਜਾਂਦੇ ਨੇ। ਇਹ ਵੀ ਪ੍ਰਿੰਟ ਮੈਂ ਆਪਣੇ ਲਈ ਲਿਆ ਸੀ ਤੇ ਇਸ ਤੋਂ ਬਾਅਦ ਕਾਫੀ ਆਰਡਰ ਨੇ ਜਿਹੜੇ ਆਪਾਂ ਨੇ ਹੋਰ ਪਾਤੇ ਨੇ ਇਹਦੇ, ਕਿਉਂਕਿ ਕਾਫੀ ਡਿਮਾਂਡ ਆਈ ਹੈ ਜੀ ਇਹ ਪ੍ਰਿੰਟ ਦੀ। ਆਪਾਂ WhatsApp ਤੇ ਸ਼ੇਅਰ ਕੀਤਾ ਸੀਗਾ ਇਹ ਪ੍ਰਿੰਟ। ਤੁਸੀਂ ਵੀ ਜਿਹੜੀਆਂ ਭੈਣਾਂ ਨਹੀਂ ਜੁੜੀਆਂ ਹੋਈਆਂ ਸਾਡੇ ਨਾਲ WhatsApp ਤੇ, ਤੁਸੀਂ ਵੀ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। WhatsApp ਤੇ ਮੈਸੇਜ ਕਰਨਾ ਬਹੁਤ ਆਸਾਨ ਹੈ ਜੀ। ਡਿਸਕ੍ਰਿਪਸ਼ਨ ਬਾਕਸ 'ਚ WhatsApp link ਪਿਆ, ਤੁਸੀਂ ਉੱਥੇ ਜਾ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਜਦੋਂ ਤੁਸੀਂ ਸਾਨੂੰ ਮੈਸੇਜ ਕਰਤਾ, ਨਾਲ ਦੀ ਨਾਲ ਤੁਹਾਡੇ ਕੋਲੇ ਜਿਹੜਾ ਗਰੁੱਪ ਦਾ ਮੈਸੇਜ ਆ ਜਾਊਗਾ, ਲਿੰਕ ਆ ਜਾਊਗਾ, ਤੁਸੀਂ ਉਹ 'ਚ ਐਡ ਹੋ ਸਕਦੇ ਹੋ। ਲੇਟੈਸਟ ਜਿਹੜੇ ਪ੍ਰਿੰਟ ਆਉਂਦੇ ਨੇ, ਲੇਟੈਸਟ ਕੋਈ ਫੈਬਰਿਕ ਆਉਂਦਾ ਪਲੇਨ, ਉਹ ਵੀ ਇਹਦੇ ਵਿੱਚ ਜਿਹੜਾ ਹਨਾ ਆਪਾਂ ਗਰੁੱਪ ਦੇ ਵਿੱਚ ਪਾਉਂਦੇ ਰਹਿੰਦੇ ਆ, ਤਾਂ ਤੁਹਾਨੂੰ ਹਨਾ ਪੂਰੀ ਡਿਟੇਲ ਗਰੁੱਪ 'ਚ ਮਿਲੂਗੀ। ਬਾਕੀ ਇਹ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਸੂਟ ਬਣਦੇ ਨੇ ਜੀ ਇਹ। ਇਹ ਦੇਖੋ ਤੁਸੀਂ ਕਿੰਨੀ ਸੋਹਣੀ ਪ੍ਰਿੰਟ ਹੈ, ਪ੍ਰਿੰਟਿੰਗ ਹੈ। ਗਰਮੀ ਦੇ ਅਕੋਰਡਿੰਗ ਹਨਾ, ਗਰਮੀ 'ਚ ਆਪਾਂ ਨੂੰ ਵੀ ਐਵੇਂ ਹੁੰਦਾ ਵੀ ਠੰਡੇ ਠੰਡੇ ਜਿਹੇ ਕਲਰ ਹੋਣ, ਉਸ ਅਕੋਰਡਿੰਗ ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ ਇਹ। ਤੁਸੀਂ ਇਹਨੂੰ ਮੈਚਿੰਗ ਵੀ ਲੈ ਸਕਦੇ ਹੋ ਤੇ ਆਲ ਓਵਰ ਵੀ ਬਾਈ ਕਰ ਸਕਦੇ ਹੋ। ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਤੁਹਾਡੀ ਇੱਛਾ ਹੈ ਜੀ। ਇਹਨੂੰ ਜੇ ਆਪਾਂ ਵਾਈਟ ਦੇ ਨਾਲ ਰੈਡੀ ਕਰੀਏ ਜਾਂ ਬਲੂ ਦੇ ਨਾਲ ਹਾਈਲਾਈਟ ਕਰੀਏ ਤਾਂ ਬਹੁਤ ਪਿਆਰਾ ਬਣਨ ਵਾਲਾ ਹੈ। ਤੁਸੀਂ ਇਹਨਾਂ ਨੂੰ ਕੋਡ ਸੈੱਟ 'ਚ ਵੀ ਇਹ ਸਟੱਫ ਯੂਜ਼ ਕਰ ਸਕਦੇ ਹੋ। ਜਿਹੜੀਆਂ ਭੈਣਾਂ ਕੋਡ ਸੈੱਟ ਪਾਉਣਾ ਪਸੰਦ ਕਰਦੀਆਂ ਨੇ, ਉਹ ਵੀ ਸਟਿਚ ਕਰਵਾ ਸਕਦੀਆਂ ਨੇ। ਹੁਣ ਤੁਸੀਂ ਮੇਰੇ ਵੇਅਰ ਕੀਤਾ ਦੇਖ ਸਕਦੇ ਹੋ, ਇਹ ਮੈਂ ਕੋਡ ਸੈੱਟ ਨਹੀਂ ਬਣਵਾਇਆ, ਜਸਟ ਮੈਂ ਹਨਾ ਥੋੜਾ ਲੂਜ਼ ਫਿਟਿੰਗ ਵਾਲਾ ਰੱਖਿਆ। ਲੂਜ਼ ਫਿਟਿੰਗ ਆਊਗੀ ਜੀ ਸ਼ਰਟ ਦੀ। ਇਹ ਮੈਂ ਘਰ ਪਾਉਣ ਲਈ ਰੂਟੀਨ 'ਚ ਰੱਖਿਆ ਸੂਟ, ਕਿਉਂਕਿ ਫਿਟਿੰਗ ਵਾਲਾ ਸੂਟ ਹਨਾ ਵਿਦਆਊਟ ਦੁਪੱਟਾ ਘਰੇ ਵੀ ਔਕਵਰਡ ਜਿਹਾ ਲੱਗਦਾ ਹਨਾ ਵੇਅਰ ਕਰਨਾ। ਇਹ ਆਪਾਂ ਲੂਜ਼ ਫਿਟਿੰਗ ਵਾਲਾ, ਜਿਵੇਂ ਪੂਰੀਆਂ ਬਾਜੂ ਹੋ ਗਈਆਂ, ਖੁੱਲੀਆਂ ਹੋ ਗਈਆਂ ਤੇ ਛੋਟੇ ਚਾਕ ਨੇ ਤੇ ਸ਼ਾਰਟ ਸ਼ਰਟ ਬਣਾਈ ਹੈ, ਸਲਵਾਰ ਦੇ ਨਾਲ ਸਟਿਚ ਕੀਤਾ। ਐਵੇਂ ਦੇ ਸੂਟ ਤੁਸੀਂ ਵੀ ਘਰ ਪਾਉਣ ਲਈ ਬਣਵਾ ਸਕਦੇ ਹੋ। ਇਸ ਲਈ ਆਪ ਇਹ ਫੈਬਰਿਕ ਬਹੁਤ ਪਿਆਰਾ ਜੀ। ਇਹ ਫੈਬਰਿਕ 'ਚ ਹਨਾ ਆਪਣੇ ਕੋਲੇ ਦਸ ਪ੍ਰਿੰਟ ਮਿਲ ਜਾਣਗੇ।
ਬਾਕੀ ਆਪਾਂ ਕੋਰੀਅਰ ਤੇ ਪੈਕ ਕਰਤੇ ਸੀਗੇ, ਇਹਨਾਂ ਦੇ ਆਪਣੇ ਫੋਟੋਜ਼ ਤੁਹਾਨੂੰ WhatsApp ਤੇ ਮਿਲ ਜਾਣਗੀਆਂ। ਤੁਸੀਂ ਸਾਨੂੰ ਮੈਸੇਜ ਕਰਿਓ, ਦਸ ਪ੍ਰਿੰਟ ਮਿਲ ਜਾਣਗੇ। ਵੀਡੀਓ 'ਚ ਦਿਖਾਉਣ ਦਾ, ਸਟੱਫ ਦਿਖਾਉਣ ਦਾ ਇਹੀ ਮੋਟਿਵ ਹੈ, ਤੁਹਾਨੂੰ ਸਟੱਫ ਦਾ ਪਤਾ ਲੱਗ ਸਕੇ। ਥੋੜਾ ਨੇੜੇ ਤੋਂ ਆਪਾਂ ਲਾਈਟ ਕਲਰ 'ਚ ਦਿਖਾਉਣੇ ਆ। ਬਹੁਤ ਪਿਆਰਾ ਸਟੱਫ ਹੈ ਜੀ ਇਹ। ਦੇਖੋ ਤੁਸੀਂ, ਜਿਵੇਂ ਹਨਾ ਪਾਈ ਜਾਓਗੇ ਬਹੁਤ ਸੋਹਣਾ ਹੋਈ ਜਾਊਗਾ ਸਟੱਫ, ਬਹੁਤ ਪਿਆਰਾ। ਇਹ ਨਹੀਂ ਹੈਗਾ ਜੀ ਇਹ ਸਟੱਫ ਜਿਹੜਾ ਹਨਾ ਇਹਦਾ ਕਲਰ ਫੇਡ ਹੋ ਜਾਊਗਾ ਜਾਂ ਸ਼ਰਿੰਕ ਜ਼ਿਆਦਾ ਹੋ ਜਾਊਗਾ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਣੀ। ਤੁਸੀਂ ਆਪਣਾ ਹਨਾ ਪੂਰਾ ਜੀ ਨਾਲ ਇਹਨੂੰ ਹੰਢਾ ਸਕਦੇ ਹੋ, ਐਵੇਂ ਦਾ ਸਟੱਫ ਹੈ ਜੀ ਇਹ। ਬਾਕੀ ਹਨਾ ਸਟਿਚਿੰਗ ਦੇ ਸਾਰੇ ਆ, ਤੁਸੀਂ ਕਿਵੇਂ ਦਾ ਸਟਿਚ ਕਰਵਾ ਰਹੇ ਹੋ। ਜੇ ਤੁਹਾਡੀ ਸਟਿਚਿੰਗ ਵਧੀਆ ਹੋਊਗੀ ਤਾਂ ਤੁਸੀਂ ਹਨਾ ਵਧੀਆ ਜਿਹੜਾ ਹੰਢਾਓਗੇ ਸੂਟ। ਤੁਸੀਂ ਇੱਥੇ ਵੀ ਚੈੱਕ ਕਰ ਸਕਦੇ ਹੋ, ਸੌ ਪਰਸੈਂਟ ਕਾਟਨ ਐਕਸਪੋਰਟ ਕੁਆਲਿਟੀ, ਪੂਰੀ ਵਧੀਆ ਸੌ ਪਰਸੈਂਟ ਵਾਲੀ ਕਾਟਨ ਹੈ ਜੀ ਇਹ, ਦੇਸੀ ਕਾਟਨ ਨਹੀਂ ਹੈਗੀ। ਅੱਗੇ ਆਪਾਂ ਤੁਹਾਨੂੰ ਟਿਸਟਾ ਦੇ ਪ੍ਰਿੰਟ ਦਿਖਾਉਣੇ ਆ ਜੀ। ਬਹੁਤ ਪਿਆਰੀ ਜੀ ਟਿਸਟਾ, ਮੈਚਿੰਗ ਟਿਸਟਾ ਆਊਗੀ ਬਲੈਕ ਬਾਟਮ ਦੇ ਨਾਲ, ਇਹ ਵਾਲਾ ਪ੍ਰਿੰਟ ਆਊਗਾ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੀ ਜੀ ਜਿਹੜੀ ਪ੍ਰਿੰਟਿੰਗ ਹੈ। ਸਾਰੇ ਸੂਟ ਤੁਹਾਨੂੰ ਤੇਰਾਂ ਪੰਜਾਹ ਦੇ ਮਿਲਣਗੇ ਜੀ, ਸ਼ਿਪਿੰਗ ਫ੍ਰੀ ਹੈ ਜੀ, ਕੋਈ ਸ਼ਿਪਿੰਗ ਚਾਰਜੇਸ ਨਹੀਂ ਹੈਗੇ। ਇਹ ਦੇਖੋ ਤੁਸੀਂ, ਨੈਕਸਟ ਪ੍ਰਿੰਟ ਵੀ ਬਹੁਤ ਪਿਆਰਾ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹਦੇ ਨਾਲ ਜਿਹੜੀ ਬਰਾਊਨ ਕਲਰ ਦੀ ਮੈਚਿੰਗ ਆਊਗੀ। ਪ੍ਰਾਈਸ ਇਹਦਾ ਜਿਹੜਾ ਸ਼ੋ ਹੋ ਰਿਹਾ ਸਕਰੀਨ ਤੇ, ਵਿਦਆਊਟ ਸਟਿਚਿੰਗ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ। ਬਹੁਤ ਸੋਹਣੇ ਸੋਹਣੇ ਪ੍ਰਿੰਟ ਇਹ ਚ ਆਉਂਦੇ ਨੇ ਜੀ। ਇਹ ਦੇਖੋ ਤੁਸੀਂ, ਇਹ ਵਾਲੀ ਪ੍ਰਿੰਟਿੰਗ ਆਊਗੀ ਜੀ, ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਪ੍ਰਿੰਟ ਸਾਰੇ ਇਹ ਆਪਾਂ WhatsApp ਤੇ ਪਾਉਨੇ ਆ ਜੀ, ਤੁਸੀਂ ਉੱਥੇ ਐਡ ਹੋ ਕੇ ਸਾਡੇ ਕੋਲੋਂ ਜਿਹੜਾ ਆਪਣਾ ਸੂਟ ਰਖਵਾ ਸਕਦੇ ਹੋ ਜੇ ਤੁਹਾਡਾ ਆਰਡਰ ਚੱਲ ਰਿਹਾ। ਇਹ ਵਾਲੀ ਜਿਵੇਂ ਇਹਦੇ ਨਾਲ ਨਾ ਮੈਚਿੰਗ ਹੈਗੀ, ਇਹ ਆਪਾਂ ਨੂੰ ਨੈਗੇਟਿਵ ਮਿਲ ਰਹੀ ਹੈ ਤੇ positive print, negative positive print ਹੈ ਜੀ ਇਹਦਾ। ਤੇ ਇਹ ਆ ਗਿਆ ਜੀ ਇੱਕ, ਜਿਵੇਂ ਨੀਚੇ ਬਰਾਊਨ ਦਿਖਾਇਆ ਸੀ ਤੁਹਾਨੂੰ, ਉਹਦੇ ਵਿੱਚ ਹੀ ਆ ਗਿਆ ਇਹ। ਜਿਹੜਾ ਟਿਸਟਾ ਦਾ ਸਟੱਫ ਹੁੰਦਾ ਨਾ ਜੀ, ਬਸ ਇਹ ਤਾਂ ਜਮਾਂ ਮੱਖਣ ਮਲਾਈ ਵਰਗਾ ਸਟੱਫ ਹੁੰਦਾ, ਬਹੁਤ ਹੀ ਜ਼ਿਆਦਾ ਸੌਫਟ। ਜਿਹੜੀਆਂ ਭੈਣਾਂ ਟਿਸਟਾ ਪਾਉਣ ਲੱਗ ਜਾਂਦੇ ਨੇ, ਉਹ ਦੁਬਾਰੇ ਟਿਸਟਾ ਦੀ ਹੀ ਡਿਮਾਂਡ ਕਰਦੇ ਨੇ। ਇਹ 'ਚ ਇੱਕ ਆਪਣੇ ਕੋਲੇ ਪ੍ਰਿੰਟ ਹੋਰ ਆ ਮਸਟਰਡ ਕਲਰ ਦਾ। ਇਹ ਦੇਖੋ ਤੁਸੀਂ, ਮਸਟਰਡ ਕਲਰ, ਮਸਟਰਡ ਕਲਰ ਵੀ ਬਹੁਤ ਪਿਆਰਾ ਲੱਗਦਾ ਜੀ। ਪਲੇਨ ਬਾਟਮ ਆਊਗੀ ਜੀ ਮਸਟਰਡ ਕਲਰ ਦੀ। ਇਹ ਦੇਖੋ ਤੁਸੀਂ, ਮਸਟਰਡ ਮੈਚਿੰਗ ਆ ਗਈ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਹੈ ਜੀ। ਇਹ ਬਰਾਊਨ ਕਲਰ ਵਾਲਾ ਪ੍ਰਿੰਟ ਹੀ ਆ ਗਿਆ ਜੀ। ਠੀਕ ਹੈ ਜੀ, ਬਹੁਤ ਪਿਆਰੇ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਅੱਗੇ ਇਹ ਵੀ ਤੁਸੀਂ ਦੇਖ ਸਕਦੇ ਹੋ, ਜੇ ਇਹਨੂੰ ਵੀ ਤੁਸੀਂ ਮੈਚਿੰਗ ਕਰਵਾਉਣਾ ਤਾਂ ਮੈਚਿੰਗ ਵੀ ਤੁਸੀਂ ਕਰਵਾ ਸਕਦੇ ਹੋ। ਬਾਕੀ ਆਲ ਓਵਰ ਸੂਟ ਸੀ ਆਪਣੇ ਕੋਲੇ। ਇਹ ਦੇਖੋ ਤੁਸੀਂ, ਕਿੰਨੀ ਸੋਹਣੀ ਮੈਚਿੰਗ ਬਣੀ ਹੋਈ ਹੈ ਜੀ।
ਜੇ ਤੁਹਾਨੂੰ ਇਹਨਾਂ 'ਚ ਹੋਰ ਕਲਰ, ਹੋਰ ਪ੍ਰਿੰਟ ਚਾਹੀਦੇ ਨੇ, ਉਹ ਆਪਣੇ ਡੇਲੀ ਅਪਡੇਟ ਹੈ ਜਿਹੜੀ WhatsApp ਤੇ ਮਿਲੂਗੀ। ਬਹੁਤ ਸਾਰੇ ਪ੍ਰਿੰਟ ਆਉਂਦੇ ਨੇ ਜੀ ਆਪਣੇ ਕੋਲੇ, ਤੇ ਤੁਸੀਂ ਹੋਰ ਵੀ ਪ੍ਰਿੰਟ ਵਗੈਰਾ ਜਿਹੜੇ ਹਨਾ, ਜੇ ਤੁਸੀਂ ਸਾਡੇ ਨਾਲ ਜੁਆਇਨ ਹੋ ਜਾਓਗੇ, ਮਿਲਦੇ ਰਹਿਣਗੇ ਡੇਲੀ। ਤੇ ਬਾਕੀ ਜੇ ਤੁਸੀਂ ਤੁਹਾਨੂੰ ਹਨਾ ਛੇ ਸੌ ਵਾਲੀ ਰੇਂਜ 'ਚ ਹੋਰ ਪ੍ਰਿੰਟ ਚਾਹੀਦੇ ਨੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਿਓ ਜੀ। ਤੇ ਓਕੇ ਜੀ, ਜੇ ਤੁਹਾਨੂੰ ਹਨਾ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਜੀ WhatsApp ਤੇ, ਤੇ ਅਸੀਂ ਉਹਦੀ ਪੂਰੀ ਡਿਟੇਲ ਦੇ ਦੇਵਾਂਗੇ। ਜਿਹੜਾ ਹਨਾ ਆਪਣਾ ਪੇਮੈਂਟ ਮੋਡ ਹੈ, ਉਹ ਆਨਲਾਈਨ ਹੈ ਜੀ। ਤੁਸੀਂ ਸਾਨੂੰ ਜਿਵੇਂ ਪ੍ਰਿੰਟ ਸੂਟਾਂ ਦੀ ਤੁਹਾਨੂੰ ਫੁੱਲ ਪੇਮੈਂਟ ਕਰਨੀ ਪਊ, ਐਡਰੈਸ ਸੈਂਡ ਕਰ ਦਿਓ ਜੀ, ਅਸੀਂ ਤੁਹਾਨੂੰ ਹਨਾ ਜਿਹੜਾ ਕੋਰੀਅਰ ਹੈ ਤੁਹਾਡਾ ਡਿਸਪੈਚ ਕਰਵਾ ਦੇਵਾਂਗੇ। ਪ੍ਰੋਪਰ ਐਡਰੈਸ ਭੇਜਿਆ ਕਰੋ, ਆਪਣਾ ਨਾਮ, ਜਿਹੜਾ ਪਿੰਡ ਭੇਜਿਆ ਕਰੋ, ਸ਼ਹਿਰ ਭੇਜਿਆ ਕਰੋ, ਪਿੰਨ ਕੋਡ ਤੇ ਆਪਣਾ ਨੰਬਰ ਵਗੈਰਾ। ਨੰਬਰ ਉਹ ਭੇਜਣਾ ਜੀ, ਉਹ ਨਹੀਂ ਜਿਹੜਾ ਕੱਲਾ WhatsApp ਚੱਲਦਾ, ਉਹ ਸਾਨੂੰ ਨੰਬਰ ਨਹੀਂ ਚਾਹੀਦਾ ਆਪਾਂ ਨੂੰ। ਐਡਰੈਸ ਦੇ ਵਿੱਚ ਜਿਹੜੇ ਤੇ ਕਾਲ ਆ ਸਕਦੀ ਹੈ, ਕਾਲ ਵਾਲਾ ਹੀ ਸਾਨੂੰ ਨੰਬਰ ਦਿਓ, ਕਿਉਂਕਿ ਜੇ ਡਿਲੀਵਰੀ ਬॉय ਗੇਟ 'ਚ ਖੜੇ ਹੁੰਦੇ ਨੇ ਤੇ ਉਹ ਫੋਨ ਕਰ ਰਹੇ ਹੁੰਦੇ ਨੇ, ਤੇ ਜਿਹੜੀ ਇਨਕਮਿੰਗ ਕਾਲ ਉੱਤੇ ਫੈਸਿਲਿਟੀ ਨਹੀਂ ਹੁੰਦੀ, WhatsApp ਤੇ ਉਹ ਨਹੀਂ ਲਾਉਂਦੇ ਜੀ। ਤੁਸੀਂ ਜਿਹੜੇ ਤੇ ਕਾਲ ਹੋ ਸਕਦੀ ਹੈ ਉਹ ਨੰਬਰ ਦਿਆ ਕਰੋ ਜੀ। ਓਕੇ ਜੀ, ਉਮੀਦ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਉਲਝਾ ਤਾ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਜਿਹੜੀ ਕਲੈਕਸ਼ਨ ਹੈ ਸਾਡੀ ਪਸੰਦ ਆਈ ਹੋਊਗੀ ਜੀ। ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।